ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬੁਰਜ ਨੱਥੋਕੇ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਨੇੜੇ ਸਰਹਾਲੀ। ਹੈਪੀ ਬੁਰਜ ਨੱਥੋਕੇ ਵਾਲੇ ਕੋਲੇ ਇੱਕ ਵਹਿੜ ਵਿਕਾਊ ਆ ਸੱਜਣੋ, ਤੋਕੜ ਗੱਬਣ, ਚੈੱਕ ਪਾਸ। ਕਿੰਨੇ ਚਿਰ ਦੀ ਗੱਬਣ, ਕਿੰਨਾ ਦੁੱਧ ਆ, ਸਾਰਾ ਲੇਖਾ ਜੋਖਾ ਪੁੱਛਦੇ ਆ। ਐਂਡ ਤੱਕ ਜੁੜਿਓ। ਜਿਹੜਾ ਪਸੰਦ ਆ ਗਿਆ, ਸੌਰੀ, ਜੇ ਪਸੰਦ ਆਉਂਦੀ ਤਾਂ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ। ਆਜੋ ਲਈਏ ਡਿਟੇਲ, ਜ਼ਿਆਦਾ ਸਮਾਂ ਤੁਹਾਡਾ ਨਾ ਲੈਂਦੇ ਹੋਏ। ਹੈਪੀ ਬੁਰਜ ਨੱਥੋਕੇ ਵਾਲੇ। ਹੈਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ?
ਕਿਰਪਾ ਸਤਿਗੁਰ ਦੀ ਮਿਹਰ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਦੇ।
ਐਡਰੈਸ ਦੇ ਦਈਏ।
ਐਡਰੈਸ ਆਪਣਾ ਪਿੰਡ ਬੁਰਜ ਨੱਥੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ। ਨਾਮ ਮੇਰਾ ਹੈਪੀ ਹੈ, ਫੋਨ ਨੰਬਰ 8146373572।
ਇੱਕ ਵਾਰੀ ਹੋਰ ਰਿਪੀਟ ਕਰ।
8146373572।
ਇਹ ਵਹਿੜ ਦਾ ਲੇਖਾ ਜੋਖਾ ਕੀ ਆ?
ਇਹ ਭਾਈ ਤੀਜੇ ਸੂਏ ਸੂਣਾ, ਆਪਣੇ ਰਿਸ਼ਤੇਦਾਰ ਤੋਂ ਵਹਿੜ ਆਈ ਏ, ਵਿਕਣੀ ਆਈ ਸਮਝ ਲਓ ਦੀ। ਇਹ 6 ਮਹੀਨਿਆਂ ਦੀ ਵਹਿੜ ਗੱਭਣ ਆ।
ਚੈੱਕ ਪਾਸ?
ਚੈੱਕ ਪਾਸ ਆ।
ਅਗਲਾ ਕਰਾ ਕੇ ਲੈ ਜੇ।
ਆਪਾਂ ਕਰਵਾ ਕੇ ਲਈ ਉਤੋਂ, ਕਰਵਾ ਕੇ ਅਗਲਾ ਗਾੜੀ ਲੈ ਜੇ।
ਠੀਕ ਹੈ, ਦੁੱਧ?
ਦੁੱਧ 9 ਕਿਲੋ ਹੋਊਗਾ, 8 ਕਿਲੋ ਜਿਹੜਾ ਮਰਜ਼ੀ ਲੀਟਰ ਮਾਰ ਕੇ ਲੈ ਜੇ।
ਠੀਕ ਹੈ, ਦੁੱਧ 9-8 ਲੀਟਰ ਮਾਰ ਕੇ ਲੈ ਜੇ। ਥਣਾ ਥੁਣਾ ਦੀ ਓਕੇ ਜਮਾ?
ਲੀਟਰ ਮਾਰ ਕੇ ਲੈ ਜੇ। Okay okay.
ਕਿਆ ਬਾਤ ਹੈ ਹਨਾ।
ਇਹ ਲਓ ਜੀ।
ਤੂੰ ਬਹਿ ਗਿਆ ਸੀ ਥੱਲੇ ਹਨਾ। ਕਿਆ ਬਾਤ ਹੈ, ਚੋਣ ਤਾਂ ਬਹੁਤ ਚੰਗਾ ਯਾਰ।
ਬਹੁਤ ਜ਼ਿਆਦੀ।
ਨਹੀਂ ਠੀਕ ਆ, ਓਕੇ ਆ ਹਨਾ।
ਤੇ ਫੈਟ ਹੀ ਭਾਜੀ 6।
ਅੱਛਾ।
ਕੱਲੀ ਦੀ ਕਢਵਾ ਕੇ ਲੈ ਜੇ ਅਗਲਾ, ਕੋਈ ਖੜਨੀ ਹੋਊਗੀ ਤੇ 6 6.5 ਫੈਟ। ਡੇਅਰੀ ਵਾਲਾ ਮੰਨਦਾ ਨਹੀਂ ਆ, ਆਂਦਾ ਮੱਝ ਦਾ ਹੀ ਲਈ ਆਉਂਦਾ।
ਹਾਂ।
ਹਾਂ, 6 ਫੈਟ ਆ ਕੱਲੀ ਦੀ।
ਕਿਆ ਬਾਤ ਆ। ਕੱਢ ਬਾਹਰ, ਤੋਰਾ ਕਰਾ ਦੇ ਚੈੱਕ ਤੇ ਨਾਲੇ ਰੇਟ ਦੱਸ ਦਈਏ ਭੈਣਾਂ ਭਰਾਵਾਂ ਨੂੰ।
ਇਹ ਤਿਆਰ ਹੋਈ ਆ, ਦੁੱਧ 25-26 ਕਿਲੋ ਆ ਕਿ ਤੀਜਾ ਸੂਆ ਸੂਣਾ, ਆਪਣੇ ਰਿਸ਼ਤੇਦਾਰ ਜੀ ਤੋਂ ਆਈ ਆ। ਦੋ ਬੱਚੀਆਂ ਆਪਣੀਆਂ ਨੇ, ਉਹ ਆਂਦਾ ਵੀ ਵੇਚ ਦੇਣੀ ਆ, ਰੱਖੀ ਰੱਖੀ ਨਹੀਂ।
ਠੀਕ ਆ।
ਇਹਦੀ ਬੱਚੀ ਸੂਣਾ ਵੀ ਦੂਜੇ ਸੂਏ।
ਓਕੇ। ਚੱਲ ਪੁੱਤ ਚੱਲ।
25 ਕਿਲੋ ਦੁੱਧ ਤਿਆਰ ਹੋਈ ਚਵਾ ਲੈਂਦੀ।
ਜਦੋਂ ਸੱਜਰ ਹੁੰਦੀ ਆ।
ਉਹਨੇ ਪਾਇਆ ਸੰਗਲ ਜਿਹਾ ਰਸਤੇ ਦੀ ਉਹ ਥੋੜਾ ਕਰਦੀ।
ਘੁਮਾ ਲਾ ਇੱਥੋਂ ਗਾਂਹ, ਥਾਂ ਭੀੜਾ ਹੋ ਜਾਣਾ।
ਇਹਦੇ ਮੈਂ ਆ ਗਿਆ। 6 ਮਹੀਨੇ ਦੀ ਗੱਭਣ ਵਾਲਾ ਚੈੱਕ ਕਰਵਾ ਕੇ ਖੜੇ।
ਠੀਕ ਆ।
ਆਪਾਂ ਚੈੱਕ ਕਰਵਾਈ ਆ।
ਆਹੋ, ਆਪਾਂ ਕਿਹੜਾ ਮਹੀਨੇ ਦੀ ਕਹੀ ਆ।
ਬਸ ਜੀ।
ਅੱਧੋਂ ਤਾਂ ਲੰਘੀ ਖੜੀ ਆ।
ਬਸ ਬਸ ਜੀ। ਤੇ ਦੁੱਧ ਵੀ ਭਾਜੀ ਉਹਦੇ ਆਪ ਛੱਡਣੀ ਪੈਂਦੀ ਆ।
ਓਕੇ।
ਮੇਰੇ ਕੋਲ ਤਜਰਬਾ ਇਹਨੂੰ ਮੇਰੇ ਤੋਂ ਰਹਿ ਗਈ ਤੇ ਮੈਂ ਫਿਰ ਦੁੱਧ ਦੋ ਚਾਰ ਰਹਿ ਗਈ, ਦੁੱਧ ਫਿਰ 10 ਕਿਲੋ ਕਰ ਦੇਣਾ। ਕੋਈ ਬਾਈ ਸ਼ਾਹੀ ਨਹੀਂ ਹਾਂਜੀ।
ਆਪਣੀ ਸਾਂਭ ਬਹੁਤ ਹੁੰਦੀ ਆ ਨਾ।
ਕਿੰਨੇ ਦੀ ਦੇ ਦੇਣੀ ਹੈ?
ਭਾਈ ਮੁੱਲ ਦੇ ਕਰਨ ਨੂੰ ਭਾਵੇਂ ਦਾ 45 ਕਰ ਲਈਏ, 50 ਕਰ ਲਈਏ, 40,000 ਚੋਂ 2000 ਰੁਪਈਆ ਮਾਣ ਤਾਣ ਕਰਾਂਗੇ।
38,000 ਦੀ।
38,000 ਦੀ ਤੇ ਤਿਆਰ ਹੋਈ 75,000 ਦੀ, 70 ਦੀ।
ਠੀਕ ਆ।
25 ਕਿਲੋ ਸੂਹਾ ਦੁੱਧ ਦਿਨ ਦੀ ਤਿਆਰ ਹੋਈ।
38,000 ਦੀ ਦੇਣੀ ਹੈ।
38,000 ਦੀ। ਥੋੜਾ ਡਰਦੀ ਆ।
ਬਾਕੀ ਛੋਟ ਕਰ ਦਾਂਗੇ ਮਾਣ ਤਾਨ।
ਕਰਦਾ ਛੋਟ ਛੱਪਾ ਕਰਦਾ।